ਕੰਮ ਕਰਮ ਨਹੀਂ ਕਰਦੇ, ਚਿੱਟਾ ਨਹੀਂ ਵੇਚਦੇ ਉਰੇ ਵੀ, ਕੰਮ ਕਰਦੇ ਸੀ ਆਪਦਾ। ਗੋਲੀਆਂ ਗੱਟਾ ਕੋਈ ਫੀਮਾਂ ਭੁੱਕੇ ਨੇ।
ਅੱਜ ਰੋਡ ਜਾਮ ਕਰਕੇ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹ ਜੀ, ਅਸੀਂ ਲਫਾਫਿਆਂ ਦੀ ਰੇਡ ਕਰੀ ਸੀ ਮਾਰਕੀਟ ਦੇ ਵਿੱਚ। ਜੋ ਇਹ ਦੁਕਾਨਦਾਰ ਹੈ, ਇਹਨੇ ਸਾਨੂੰ ਚੋਰ ਕਿਹਾ ਨਗਰ ਕੌਂਸਲ ਕਿ ਨਗਰ ਕੌਂਸਲ ਬਾਰੇ ਚੋਰ ਨੇ ਸਾਰੇ, ਸੱਤ ਅੱਠ ਚੋਰ ਸਾਡੀ ਦੁਕਾਨ 'ਚ ਵੜੇ। ਅਸੀਂ SHO ਨੂੰ ਸ਼ੁੱਕਰਵਾਰ ਦੀ ਐਪਲੀਕੇਸ਼ਨ ਦਿੱਤੀ ਵੀ ਹੈ ਜੀ। ਹਜੇ ਤੱਕ SHO ਦੇ ਕੋਈ ਜੂੰ ਨਹੀਂ ਸਰਕੀ ਹੈਗੀ, ਕੋਈ ਕਾਰਵਾਈ ਨਹੀਂ। ਉਹ ਬੰਦਾ ਦੁਕਾਨ ਤੇ ਇਸ ਟਾਈਮ ਵੀ ਸਾਨੂੰ ਧਮਕੀਆਂ ਦੇ ਰਿਹਾ ਖੜਾ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਕੋਈ ਕਾਰਵਾਈ ਨਹੀਂ, ਕੋਈ ਕੁਝ ਨਹੀਂ ਹੈਗਾ ਜੀ। ਅੱਕ ਕੇ ਸਾਨੂੰ ਆਹ ਸੜਕ ਤੇ ਆਉਣਾ ਪਿਆ, ਉਹ SHO ਦੀ ਬਦੌਲਤ ਦੇ ਕਾਰਨ ਆਉਣਾ ਪਿਆ।
ਕੀ ਗੱਲ ਹੋਈ ਸੀਗੀ? ਕਿਹੜੇ ਦਿਨ ਜਿਹੜੇ ਸੀਗੇ ਲਿਫਾਫੇ ਲੈਣ ਗਏ ਸੀਗੇ?
ਲਫਾਫੇ ਸਾਡੇ JE ਸੀਗੇ ਗੁਰਸੇਵਕ ਸਿੰਘ ਜੀ, ਪ੍ਰਦੂਸ਼ਣ ਕੰਟਰੋਲ ਬੋਰਡ ਦੇ, ਤੇ ਸਾਡੇ ਮੁਲਾਜ਼ਮ ਸੀਗੇ ਜੀ। ਅਸੀਂ ਸਾਰੇ ਬਾਜ਼ਾਰ ਦੇ ਵਿੱਚ ਰੇਡ ਕੀਤੀ ਸੀਗੀ ਤੇ ਇਹਨਾਂ ਦੀ ਦੁਕਾਨ ਤੇ ਗਏ। ਇਹਨਾਂ ਨੂੰ ਬਕਾਇਦਾ ਕੋਈ ਕੁਝ ਨਹੀਂ ਕਿਹਾ, ਇਹਨਾਂ ਨੂੰ ਸਮਝਾਇਆ ਗਿਆ ਸੀ ਭਾਈ ਵੀ ਲਿਫਾਫੇ ਬੰਦ ਕਰ ਦਿਓ, ਪਰ ਇਹਨਾਂ ਵੱਲੋਂ ਉਲਟਾ ਮੁਲਾਜ਼ਮਾਂ ਨੂੰ ਪੁੱਠਾ ਬੋਲਿਆ ਗਿਆ। ਉਸ ਤੋਂ ਬਾਅਦ ਆਪਦੇ ਫੇਸਬੁੱਕ ਤੇ ਪੇਜ ਤੇ ਮੁਲਾਜ਼ਮਾਂ ਨੂੰ ਚੋਰ ਕਿਹਾ ਗਿਆ ਜੀ।
ਇੱਕ ਦੁਕਾਨਦਾਰ ਵੱਲੋਂ?
ਇੱਕ ਦੁਕਾਨਦਾਰ ਵੱਲੋਂ ਜੀ। ਬਾਕੀ ਸਾਰਿਆਂ ਨੇ ਕੰਪਰੋਮਾਈਜ਼ ਕੀਤਾ ਹੋਇਆ।
ਕਿੰਨੇ ਦਿਨ ਹੋ ਗਏ ਇਸ ਗੱਲ ਨੂੰ?
ਇਹ ਗੱਲ ਸ਼ੁੱਕਰਵਾਰ ਦੀ, ਸ਼ੁੱਕਰਵਾਰ ਨੂੰ ਅਸੀਂ ਥਾਣੇ 'ਚ ਕੰਪਲੇਂਟ ਦਿੱਤੀ ਵੀ ਆ, ਹਜੇ ਤੱਕ ਕੋਈ ਕਾਰਵਾਈ ਨਹੀਂ। ਉਹ ਸਾਡੇ ਨੁਮਾਇੰਦੇ ਨੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਨੇਗੇ, ਉਹਨਾਂ ਕਰਕੇ ਉਹਨਾਂ ਤੇ ਹਜੇ ਕਾਰਵਾਈ ਹੋਈ ਨਹੀਂ।
ਕਿਹੜੇ ਨੁਮਾਇੰਦੇ ਨੇ, ਕੋਈ ਨਾਂ ਦੱਸਣਾ ਚਾਹੋਗੇ?
ਨੁਮਾਇੰਦਾ ਇਹ ਸਾਨੂੰ ਕਲੀਅਰ ਹੋ ਲੈਣ ਤੇ ਤੁਹਾਨੂੰ ਨਾਂ ਵੀ ਜ਼ਰੂਰ ਦੱਸਾਂਗੇ ਜੀ ਉਹਨਾਂ ਦਾ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਮੰਗ ਕਰਦੇ ਜੀ ਉਹਨਾਂ ਤੇ ਕਾਰਵਾਈ ਹੋਵੇ।
ਹੁਣ ਤੁਸੀਂ ਰੋਡ ਜਾਮ ਕੀਤਾ, ਕੀ ਅਗਲਾ ਐਕਸ਼ਨ ਕੀ ਹੋ ਸਕਦਾ?
ਅਗਲਾ ਐਕਸ਼ਨ ਹੀ ਕਿਹੜਾ ਰੋਡ ਜਾਮ ਕੀਤਾ, ਜੇ ਇਹ ਕੋਈ ਕਾਰਵਾਈ ਨਹੀਂ ਕਰਦੇ ਤਾਂ ਇਸ ਤੋਂ ਵੱਡਾ ਸੰਘਰਸ਼ ਵਿੱਢਾਂਗੇ।
ਇੱਕ ਮਿੰਟ, ਇੱਕ ਮਿੰਟ ਯਾਰ। ਹਾਂਜੀ ਵੀਰੇ, ਕੀ ਨਾਮ ਹੈ?
ਲਵਪ੍ਰੀਤ ਹੈ ਬਾਈ।
ਕੀ ਮਾਮਲਾ ਹੋਇਆ ਅੱਜ ਤੁਹਾਡੇ
ਮਾਮਲਾ ਤਾਂ ਐ ਵੀਰੇ, 4-5 ਦਿਨ ਪਹਿਲਾਂ ਕਮੇਟੀ ਦੇ ਕੋਈ ਆਏ ਸੀ ਬੰਦੇ, ਉਹ ਸਪੈਸ਼ਲੀ ਐ ਦੇਖੋ ਕਮੇਟੀ ਤੋਂ ਇੱਥੇ ਆਉਂਦੇ ਨੂੰ ਮਤਲਬ 50 ਦੁਕਾਨਾਂ ਮਗਰ ਸੀ। ਸਪੈਸ਼ਲੀ ਆਪਣੀ ਦੁਕਾਨ ਤੇ ਆ ਕੇ ਉਹਨਾਂ ਨੇ ਲਿਫਾਫੇ ਚੱਕੇ ਨੇ। ਬਾਜ਼ਾਰ 'ਚ ਜੇ ਕਿਸੇ ਦੁਕਾਨ 'ਚ ਲਿਫਾਫੇ ਚੱਕੇ ਹੋਣ ਉਹਨਾਂ ਨੇ, ਕਿਸੇ ਦੇ ਨਹੀਂ ਚੱਕੇ। ਲੋਕ ਦਿਖਾਵਾ ਕਰਕੇ ਇੱਕ ਦੋ ਫਰੂਟ ਵਾਲਿਆਂ ਕੋਲੇ ਗਏ ਨੇ ਉਹ, ਉਹਨਾਂ ਕੋਲੋਂ ਲਿਫਾਫੇ ਚੱਕ ਕੇ ਮੁੜ ਕੇ ਸਾਡੇ ਵਾਲੇ ਨੇ ਕਹਿਤਾ, ਕਹਿੰਦਾ ਵੀ ਲਿਫਾਫਾ ਨਾ ਚੱਕੋ ਕੋਈ ਵੀ, ਜੇ ਵੀ ਗੱਲ ਹੈ ਕੋਈ ਆਪਾਂ ਕਰ ਲੈਂਦੇ ਆ। ਪਹਿਲਾਂ ਤਾਂ 15 ਜਾਣੇ ਸੀ ਜੀ, ਠੀਕ ਹੈ, ਧੱਕਾ ਕਰਿਆ, ਮਾੜਾ ਚੰਗਾ ਬੋਲਿਆ। ਇਹਨੇ ਫੇਸਬੁੱਕ ਤੇ ਪੋਸਟ ਪਾਤੀ ਵੀ ਚੋਰਾਂ ਵਾਂਗੂ ਮੇਰੇ ਲਿਫਾਫੇ ਚੱਕ ਕੇ ਲੈ ਗਏ, ਠੀਕ ਹੈ। ਹੁਣ ਉਸ ਤੋਂ ਬਾਅਦ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ, ਥਾਣੇ ਚਲੇ ਗਏ, ਠੀਕ ਹੈ। SHO ਸਾਹਿਬ ਨੇ ਅੱਜ ਸਾਨੂੰ 4 ਵਜੇ ਦਾ ਟਾਈਮ ਦਿੱਤਾ ਸੀ ਵੀ ਚਲੋ ਜਾਂਦੇ ਆ। ਅਸੀਂ ਕੱਲ ਵੀ ਥਾਣੇ ਗਏ ਸੀ, ਇਹ ਅਸੀਂ ਇਹਨਾਂ ਨੂੰ ਕੱਲ ਵੀ ਬੁਲਾਇਆ ਸੀ, ਕਹਿੰਦੇ ਸਾਡੇ ਗਏ ਬੰਦੇ ਦਾ ਐਕਸੀਡੈਂਟ ਹੋ ਗਿਆ ਸੀ, ਤਾਂ ਪਟਿਆਲੇ ਆ ਸਾਰੇ ਜਾਣੇ। ਕੱਲ ਵੀ ਝੂਠ ਝਾਟ ਮਾਰਿਆ ਇਹਨਾਂ ਨੇ, ਕੱਲ ਵੀ ਨਹੀਂ ਮਾਰੇ। ਆਹ ਹੁਣ ਇਹਨਾਂ ਨੇ ਆਹ ਕਰਤੂਤ ਕੀਤੀ ਹੈ, ਠੀਕ ਹੈ। ਤੇ ਮੇਰੀ ਗੱਲ ਸੁਣੋ, MC ਖਰੀਦ ਲਏ ਜਾਂ MC ਖਰੀਦ ਲਏ, MC ਖਰੀਦ ਲਿਆ, ਇਹ ਕਹਿੰਦੇ ਨੇ ਜਾਂ ਕੋਈ ਹੋਰ ਕਰ ਲਿਆ। MC ਫਿਰ ਤਾਂ ਸਾਰਾ ਸਿਸਟਮ ਹੀ ਧਨਾਉਣ ਲੱਗ ਤਾਂ ਮਾਰ ਕੇ ਖਾ ਜਾਗੇ ਸਾਰਾ। ਜੇ ਐਂ ਕਹਿੰਦੇ ਨੇ ਵੀ ਉਹ
ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਕਹਿੰਦੇ ਤੁਹਾਡੀ ਧੌਣ ਚੋਂ ਕਿੱਲਾ ਕੱਢਣਾ, ਅਸੀਂ ਐਂ ਕਰਨਾ, ਉਹ ਕਰਨਾ। ਸਾਨੂੰ ਵੀ ਬੋਲ ਕੇ
ਇੱਕ ਜਣਾ। ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲ ਹੋਈ, ਤੁਹਾਡੀ ਕਿਸੇ ਅਧਿਕਾਰੀ ਨਾਲ?
ਸਾਰੀ ਦੁਕਾਨ 'ਚ ਨੇ।